ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਬਹੁਤ ਚੰਗਾ ਕਦਮ ਪੁੱਟਿਆ ਹੈ। ਅਕਾਲੀ ਦਲ ਨੇ ਬਹੁਤ ਸਪਸ਼ਟਤਾ ਨਾਲ ਇਹ ਗੱਲ ਕਹੀ ਹੈ ਵੀ ਸਾਡੇ ਲਈ ਪੰਥ ਪਹਿਲਾਂ ਹੈ। ਭਾਜਪਾ ਨੇ ਸਾਡੇ ਨਾਲ ਗੱਠਜੋੜ ਕਰਨਾ ਹੈ ਤਾਂ ਉਹਨਾਂ ਨੂੰ ਸਿੱਖਾਂ ਦੇ ਮਸਲੇ ਹੱਲ ਕਰਨੇ ਪੈਣਗੇ।
ਹੁਣ ਤੇ BJP ਆਪਣੇ ਆਪ ਦੇ ਵਿੱਚ ਇੰਨੀ ਤਗੜੀ ਹੋ ਗਈ ਹੈ ਕਿ ਉਹ ਬਾਕੀਆਂ ਨੂੰ ਪੂਰਾ ਦਬਾ ਕੇ ਚੱਲ ਰਹੀ ਹੈ।
ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਹੈਗਾ ਵੀ ਸੀਟਾਂ ਦੀ ਗਿਣਤੀ ਮਿਣਤੀ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਜਿਹੜਾ ਕੋਰ ਕਮੇਟੀ 'ਚ ਮਤਾ ਪਿਆ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਵੀ ਉਹਦੀ ਹਮਾਇਤ ਕਰੀ ਹੈ ਤੇ ਬੀਬੀ ਜਗੀਰ ਕੌਰ ਨੇ ਵੀ ਹਮਾਇਤ ਕਰੀ ਹੈਗੀ। ਜੇ ਸੱਤਾ ਹਾਸਲ ਕਰ ਲੈਣ ਤੋਂ ਬਾਅਦ ਕਿਤੇ ਉਹ ਉਸੇ ਰਸਤੇ ਨਾ ਚੱਲ ਪਵੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੇ ਰਾਜ ਵਿੱਚ ਹੁੰਦੀਆਂ ਰਹਿਣ।
ਜੀ ਵਿਊਅਰਸ ਨੇ ਉਹ ਕਹਿੰਦੇ ਵੀ ਸ਼ਾਇਦ ਤੁਸੀਂ ਇਕੱਲਾ ਕ੍ਰਿਟੀਕ ਹੀ ਕਰਦੇ ਹੋ ਕਿ ਤੁਸੀਂ ਸ਼ਲਾਘਾ ਨਹੀਂ ਕਰਦੇ ਜੇ ਕੋਈ ਚੰਗਾ ਕਦਮ ਹੁੰਦਾ Punjab ਦੀ ਰਾਜਨੀਤੀ ਦੀ। ਪਿਛਲੇ ਦਿਨ ਜਿਹੜਾ ਹੈ ਅਕਾਲੀ ਭਾਜਪਾ ਗੱਠਜੋੜ ਦੇ ਉੱਤੇ ਤਕਰੀਬਨ ਤਕਰੀਬਨ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਨੇ ਕਲੀਅਰ ਹੋ ਗਈਆਂ ਨੇ ਕਿ ਅਕਾਲੀ ਭਾਜਪਾ ਗੱਠਜੋੜ ਨਹੀਂ ਹੋ ਰਿਹਾ ਹੈਗਾ। ਸਰਦਾਰ avtar singh ਜੀ, ਕੀ ਕਹੋਗੇ? ਕਿਤੇ ਨਾ ਕਿਤੇ ਸਾਰੀਆਂ ਗੱਲਾਂ ਕੌਮੀ ਚੇਤਨਤਾ ਜਾਂ ਜਿਹੜਾ ਕੌਮ ਦੇ ਵੱਲੋਂ ਕਿਤੇ ਪੁਰਾਣੇ ਸਮਿਆਂ 'ਚ ਜਿਹੜਾ ਖਾਸ ਕਰਕੇ ਬਜ਼ੁਰਗਾਂ ਦੇ ਵੱਲੋਂ ਤੱਕੜੀ ਦੇਖ ਕੇ ਜਿਹੜੀਆਂ ਵੋਟਾਂ ਪਾ ਦਿੱਤੀਆਂ ਜਾਂਦੀਆਂ ਸਨ, ਜੋ ਗਲਤੀਆਂ 1996 1997 ਸਰਕਾਰ ਆਉਣ ਤੋਂ ਬਾਅਦ ਕੀਤੀਆਂ ਗਈਆਂ, ਉਹਨਾਂ ਦਾ ਜਿਹੜਾ ਖਾਮਿਆਜ਼ਾ ਹੈਗਾ ਅਕਾਲੀ ਦਲ ਬਾਦਲ ਨੂੰ ਜਿਹੜਾ ਹੈ ਭੁਗਤਣਾ ਪਿਆ। ਤੇ ਹੁਣ ਆ ਕੇ ਪਿਛਲੇ ਕਿਸਾਨ ਮੋਰਚੇ ਦੇ ਸਮੇਂ ਜਿਹੜਾ ਸੀ ਗਠਬੰਧਨ ਟੁੱਟਿਆ ਸੀ, ਹੁਣ ਪੂਰੀਆਂ ਉਮੀਦਾਂ ਸਨ ਕਿ ਅਕਾਲੀ ਭਾਜਪਾ ਜਿਹੜਾ ਗੱਠਜੋੜ ਹੈ ਹੋ ਜਾਵੇਗਾ ਜਾਂ ਇਹਨਾਂ ਦੀਆਂ ਗੱਲਾਂ ਬਾਤਾਂ ਅੰਦਰ ਤੱਕ ਚੱਲ ਰਹੀਆਂ ਸੀ, ਪਰ ਅਕਾਲੀ ਦਲ ਨੇ ਜਿਹੜਾ ਹੈ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਪਿਛਲੇ ਦਿਨੀ ਸਾਰਾ ਕੁਝ ਕਲੀਅਰ ਕਰ ਦਿੱਤਾ ਕਿ ਜਿਹੜਾ ਗੱਠਜੋੜ ਜਿਹੜਾ ਹੈ ਜਾਂ ਸ਼ਰਤਾਂ ਜਿਹੜੀਆਂ ਰੱਖੀਆਂ ਨੇ, ਜੇ ਉਹ ਪ੍ਰਵਾਨ ਕਰ ਲੈਣਗੇ ਤੇ ਅਸੀਂ ਕਰ ਲਾਂਗੇ, ਨਹੀਂ ਤੇ ਨਹੀਂ ਕਰਾਂਗੇ। ਕੀ ਕਹੋਗੇ ਅਕਾਲੀ ਦਲ ਦੇ ਗੱਠਜੋੜ ਬਾਰੇ? ਕਿਉਂਕਿ ਬਹੁਤ ਵਾਰ ਇਦਾਂ ਹੁੰਦਾ ਹੈ ਕਿ ਜਿਹੜੇ ਵਿਊਅਰਸ ਨੇ ਉਹ ਕਹਿੰਦੇ ਵੀ ਸ਼ਾਇਦ ਤੁਸੀਂ ਇਕੱਲਾ ਕ੍ਰਿਟੀਕ ਹੀ ਕਰਦੇ ਹੋ ਕਿ ਤੁਸੀਂ ਸ਼ਲਾਘਾ ਨਹੀਂ ਕਰਦੇ ਜੇ ਕੋਈ ਚੰਗਾ ਕਦਮ ਹੁੰਦਾ ਹੈ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ, ਸੋ ਅਸੀਂ ਸਮਝਦੇ ਹਾਂ ਵੀ ਅਕਾਲੀ ਦਲ ਨੇ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਬਹੁਤ ਚੰਗਾ ਕਦਮ ਪੁੱਟਿਆ ਹੈ। ਸੋ ਅਕਾਲੀ ਦਲ ਜਿਸ ਕਿਸਮ ਦੇ ਸੰਕਟ ਦਾ ਸਾਹਮਣਾ ਕਰ ਰਿਹਾ, ਉਸ ਸੰਕਟ ਦੀਆਂ ਜਿਹੜੀਆਂ ਵਿਚਾਰਧਾਰਕ ਜੜ੍ਹਾਂ ਸੀ ਉਹ ਇਸੇ ਵਿੱਚ ਪਈਆਂ ਸੀ ਵੀ ਅਕਾਲੀ ਦਲ ਪੰਥ ਤੋਂ ਮੂੰਹ ਮੋੜ ਗਿਆ ਸੀ। ਸੋ ਬਹੁਤ ਲੰਮੇ ਸਮੇਂ ਤੋਂ ਬਾਅਦ ਅਕਾਲੀ ਦਲ ਨੇ ਬਹੁਤ ਸਪਸ਼ਟਤਾ ਨਾਲ ਇਹ ਗੱਲ ਕਹੀ ਹੈ ਵੀ ਸਾਡੇ ਲਈ ਪੰਥ ਪਹਿਲਾਂ ਹੈ।
ਜੀ।
ਸੋ ਅਸੀਂ ਪੰਥ ਨੂੰ ਪਿੱਠ ਨਹੀਂ ਦੇ ਸਕਦੇ, ਅਸੀਂ ਪੰਥ ਦੀ ਜਿਹੜੀਆਂ ਆਸਾਂ, ਉਮੰਗਾਂ ਤੇ ਰੀਝਾਂ ਉਹਨਾਂ ਦੀ ਤਰਜਮਾਨੀ ਕਰਾਂਗੇ, ਸਾਨੂੰ ਕੋਈ ਸੀਟ ਮਿਲੇ ਚਾਹੇ ਨਾ ਮਿਲੇ।
ਹੂੰ ਹੂੰ
ਸੋ ਇਹ ਬਹੁਤ ਹੀ ਦਲੇਰਾਨਾ ਫੈਸਲਾ ਹੈ ਅਕਾਲੀ ਦਲ ਦਾ, ਇਹਦਾ ਸਮੁੱਚੀ ਸਿੱਖ ਕੌਮ ਵੱਲੋਂ ਸਵਾਗਤ ਕਰਨਾ ਚਾਹੀਦਾ ਹੈ। ਸੋ ਕਿ ਪਿਛਲੇ ਦਿਨੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ। ਕੋਰ ਕਮੇਟੀ ਦੀ ਬੈਠਕ ਵਿੱਚ ਅਕਾਲੀ ਦਲ ਨੇ ਜਿਹੜੇ ਮਤੇ ਲਿਆਂਦੇ ਉਹ ਬਹੁਤ ਮਹੱਤਵਪੂਰਨ ਸੀ। ਉਹਨਾਂ ਵਿੱਚ ਆਖਿਆ ਗਿਆ ਵੀ ਜੇ ਭਾਜਪਾ ਨੇ ਸਾਡੇ ਨਾਲ ਗੱਠਜੋੜ ਕਰਨਾ ਹੈ ਤਾਂ ਉਹਨਾਂ ਨੂੰ ਸਿੱਖਾਂ ਦੇ ਮਸਲੇ ਹੱਲ ਕਰਨੇ ਪੈਣਗੇ।
ਜੀ। ਹੂੰ ਹੂੰ
ਸਿੱਖਾਂ ਦੇ ਮਸਲਿਆਂ ਵਿੱਚ ਉਹਨਾਂ ਨੇ ਇਹ ਆਖਿਆ ਵੀ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਅੱਜ ਤੋਂ 5-6 ਸਾਲ ਪਹਿਲਾਂ ਹੋਇਆ ਸੀ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਜਿਹੜੇ NSA ਲਗਾ ਕੇ ਜਿਹੜੇ ਸਿੰਘ ਡਿਬਰੂਗੜ੍ਹ ਜੇਲ੍ਹ ਵਿੱਚ ਭੇਜੇ ਹੋਏ ਨੇ, ਉਹਨਾਂ ਦਾ NSA ਖਤਮ ਕਰਕੇ ਉਹਨਾਂ ਨੂੰ ਰਿਹਾ ਕਰਿਆ ਜਾਵੇ।
ਜੀ। ਹੂੰ
ਸੋ ਇਹ ਕੇਂਦਰੀ ਮੰਗਾਂ ਅਕਾਲੀ ਦਲ ਨੇ ਅਪਣਾਈਆਂ। ਅਸੀਂ ਸਮਝਦੇ ਹਾਂ ਇਹ ਕੌਮ ਦੀਆਂ ਮੰਗਾਂ ਸੀ। ਸੋ ਕੌਮ ਦੇ ਇਹਨਾਂ ਜਜ਼ਬਿਆਂ ਨੂੰ ਅਕਾਲੀ ਦਲ ਨੇ ਕੁਝ ਸਮਾਂ ਪਹਿਲਾਂ ਤਲਾਂਜਲੀ ਦੇ ਦਿੱਤੀ ਸੀ, ਜਿਸ ਕਰਕੇ ਅਕਾਲੀ ਦਲ ਨੂੰ ਵੱਡੀਆਂ ਸਿਆਸੀ ਹਾਰਾਂ ਦਾ ਸਾਹਮਣਾ ਕਰਨਾ ਪਿਆ। ਅਕਾਲੀ ਦਲ ਜੇ ਉਸ ਝਟਕੇ ਤੋਂ ਬਾਅਦ ਆਪਣੇ ਪੈਰਾਂ ਤੇ ਖੜਾ ਹੋ ਰਿਹਾ ਹੈ ਤਾਂ ਉਸ ਦਾ ਸਮੁੱਚੀ ਕੌਮ ਵੱਲੋਂ ਸਵਾਗਤ ਕੀਤਾ ਜਾਣਾ ਚਾਹੀਦਾ।
ਜੀ।
ਸੋ ਅਕਾਲੀ ਦਲ ਨੇ ਜਿਹੜਾ ਇਹ ਸਟੈਂਡ ਲਿਆ ਹੈ ਵੀ ਸਾਡੇ ਲਈ ਪੰਥ ਜ਼ਰੂਰੀ ਹੈ, ਸਾਡੇ ਲਈ ਸਿੱਖੀ ਜ਼ਰੂਰੀ ਹੈ, ਸਾਡੇ ਲਈ ਸਾਡਾ ਧਰਮ ਜ਼ਰੂਰੀ ਹੈ।
ਹੂੰ ਹੂੰ
ਕਹਿੰਦੇ ਸੀਟਾਂ ਦੀ ਗਿਣਤੀ ਮਿਣਤੀ, ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਹੈਗਾ ਵੀ ਸੀਟਾਂ ਦੀ ਗਿਣਤੀ ਮਿਣਤੀ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ।
ਜੀ। ਹੂੰ
ਸੋ ਅਸੀਂ ਆਪਣੇ ਪੰਥ ਨਾਲ ਖੜੇ ਹਾਂ, ਆਪਣੇ ਧਰਮ ਨਾਲ ਖੜੇ ਹਾਂ ਤੇ ਆਪਣੀ ਜਿਹੜੀ ਅਕਾਲੀ ਪਾਰਟੀ ਆ ਉਹਦੇ ਨਾਲ ਖੜੇ ਹਾਂ।
ਹੂੰ ਹੂੰ ਹੂੰ
ਇਹ ਬਹੁਤ ਹੀ ਅਕਾਲੀ ਦਲ ਦਾ ਬਹੁਤ ਹੀ ਚੰਗਾ ਮੋੜਾ ਹੈ। ਸਮੁੱਚੀ ਕੌਮ ਨੂੰ ਜਿਹੜਾ ਸਵਾਗਤ ਕਰਨਾ ਚਾਹੀਦਾ, ਪਰ ਇੱਕ ਹਾਲੇ ਵੀ ਸੁਚੇਤ ਰਹਿਣਾ ਚਾਹੀਦਾ ਵੀ ਅਕਾਲੀ ਦਲ ਦੀ ਲੀਡਰਸ਼ਿਪ ਕਿਤੇ ਧੋਖਾ ਨਾ ਦੇ ਜਾਵੇ। ਸੋ ਸਵਾਗਤਯੋਗ ਹੈ, ਬਹੁਤ ਸਵਾਗਤਯੋਗ ਹੈ ਅਕਾਲੀ ਦਲ ਦਾ ਇਹ ਸਟੈਂਡ, ਬਹੁਤ ਜ਼ਿਆਦਾ ਸਵਾਗਤਯੋਗ ਹੈ।
ਹੂੰ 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 ਜੀ ਜੀ। ਤੇ ਇਹਦੇ ਵਿੱਚ ਜੀ, ਤੇ ਇਹਦੇ ਵਿੱਚ ਖਾਸ ਕਰਕੇ ਮਨਪ੍ਰੀਤ ਸਿੰਘ ਇਆਲੀ ਹੋਣਾ ਦੇ ਰੋਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਦੋਂ ਹੋ ਜਾਂਦਾ ਉਸ ਤੋਂ ਬਾਅਦ ਉਹਨਾਂ ਨੇ ਵੀਡੀਓ ਇੱਕ ਜਾਰੀ ਕਰਕੇ ਵੀ ਜਿਹੜਾ ਹੈ ਕਹਿ ਦਿੱਤਾ ਕਿ ਮਤਲਬ ਕਿਤੇ ਨਾ ਕਿਤੇ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਵੀ ਗੱਲ ਕਰਕੇ ਆਏ ਕਿ ਉਹ ਪੰਥਕ ਰਾਜਨੀਤੀ ਵੱਲ ਉਹਨਾਂ ਦਾ ਜਿਹੜਾ ਮੋੜਾ ਪਿਆ ਹੈਗਾ, ਜਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਰਾਸ਼ਟਰਪਤੀ ਵਾਲੀਆਂ ਜਿਹੜੀਆਂ ਚੋਣਾਂ ਹੋਈਆਂ ਸਨ ਉਸ ਦੇ ਵਿੱਚ ਵੀ ਉਹਨਾਂ ਨੇ ਦ੍ਰੋਪਦੀ ਮੁਰਮੂ ਨੂੰ ਵੋਟ ਨਹੀਂ ਸੀ ਪਾਈ, ਭਾਵੇਂ ਕਿ 3 ਹੀ MLA ਸਨ, ਪਰ ਫਿਰ ਵੀ ਜਿਹੜਾ ਹੈਗਾ ਮਨਪ੍ਰੀਤ ਸਿੰਘ ਇਆਲੀ ਹੋਣਾ ਨੇ ਇੱਕ ਵੱਖਰੀ ਜਿਹੜੀ ਲੀਹ ਲੈ ਕੇ ਰੱਖੀ ਸੀ। ਤੇ ਉਸ ਤੋਂ ਬਾਅਦ ਅਟਕਲਾਂ ਵੀ ਕਈ ਵਾਰੀ ਇਹ ਲੱਗਦੀਆਂ ਸਨ ਕਿ ਸ਼ਾਇਦ ਉਹ ਪਾਰਟੀ ਛੱਡ ਦੇਣਗੇ, ਪਰ ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਮੈਂ ਇਸ ਤਰ੍ਹਾਂ ਦੀ ਕੋਈ ਵੀ ਪਾਰਟੀ ਛੱਡਣ ਵਾਲੀ ਤੇ ਇਸ ਬੰਨੇ ਤੇ ਮੈਂ ਜਾ ਹੀ ਨਹੀਂ ਸਕਦਾ। ਕੀ ਕਹੋਗੇ ਜਿਹੜਾ ਉਹਨਾਂ ਵੱਲੋਂ ਇਸ ਪੂਰੇ ਦੇ ਵਿੱਚ ਪੰਥਕ ਆਪਾਂ ਕਹੀਏ ਕਿ ਸਿਧਾਂਤਾਂ ਨੂੰ ਜਿਹੜਾ ਅਪਣਾ ਕੇ ਜਿਹੜਾ ਇਹ ਕਿਤੇ ਨਾ ਕਿਤੇ ਜਾਂ ਜਿਹੜਾ ਰੋਲ ਨਿਭਾਇਆ ਗਿਆ, ਜਾਂ ਬਾਅਦ ਚੋਂ ਉਹਨਾਂ ਨੇ ਵੀਡੀਓ ਜਾਰੀ ਕਰਕੇ ਇੱਕ ਮੋਹਰ ਲਾਉਣ ਵਾਲੀ ਗੱਲ ਹੁੰਦੀ ਹੈ ਨਾ ਵੀ ਹੁਣ ਇਸ ਤੋਂ ਆਪਾਂ ਪਿੱਛੇ ਨਹੀਂ ਹਟਣਾ, ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਸੋ ਇਹ ਜਿਹੜਾ ਉਹਨਾਂ ਨੇ ਜਿਹੜਾ ਵੀਡੀਓ ਆਈ ਆ ਉਹ ਤਾਂ ਬਾਅਦ ਚੋਂ ਸਵਾਗਤ ਕਰਿਆ, ਪਰ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਹੀ ਉਹਨਾਂ ਨੇ ਮਸਲੇ ਉਠਾ ਦਿੱਤੇ ਸੀ ਵੀ ਸਾਨੂੰ ਕੋਰ ਕਮੇਟੀ ਵਿੱਚ ਇਹ ਫੈਸਲਾ ਪਾ ਦੇਣਾ ਚਾਹੀਦਾ ਵੀ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਇਨਕਲੂਡਿੰਗ ਡਿਬਰੂਗੜ੍ਹ ਵਾਲੇ ਸਿੰਘਾਂ ਦੀ ਰਿਹਾਈ ਦਾ ਮਤਾ ਜਿਹੜਾ ਵਿੱਚ ਪਾਉਣਾ ਚਾਹੀਦਾ, ਤਾਂ ਕਿ ਅਸੀਂ ਪੰਥ ਨੂੰ ਸਮਰਪਿਤ ਹੋ ਕੇ Punjab ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਵੀ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਆ ਜਿਹੜਾ ਉਹ ਅੱਗੇ ਵਧੀਏ।
ਜੀ। ਹੂੰ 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 ਜੀ। ਹੂੰ ਹੂੰ ਜੀ।
ਭਾਜਪਾ ਨਾਲ ਸਾਡਾ ਸਮਝੌਤਾ ਹੋਵੇ ਚਾਹੇ ਨਾ ਹੋਵੇ, ਸਾਨੂੰ ਇਹਦਾ ਕੋਈ ਮਤਲਬ ਨਹੀਂ। ਸੋ ਸਾਨੂੰ ਆਪਣੀ ਕੌਮ ਦੇ ਹਿੱਤ ਪਿਆਰੇ ਹੋਣੇ ਚਾਹੀਦੇ ਆ। ਸੋ ਮਨਪ੍ਰੀਤ ਸਿੰਘ ਇਆਲੀ ਨੇ ਬਹੁਤ ਸਪਸ਼ਟਤਾ ਨਾਲ ਇਹ ਮਸਲਾ ਲਿਆਂਦਾ। ਬੇਸ਼ੱਕ ਉਹਨਾਂ ਦੇ ਸ਼ੁਰੂਆਤੀ ਜਿਹੜੀ ਰਾਜਨੀਤੀ ਆ ਉਹ ਬਿਲਕੁਲ ਉਸੇ ਤਰ੍ਹਾਂ ਦੀ ਰਹੀ ਹੋਵੇ ਜਿਸ ਤਰ੍ਹਾਂ ਦੀ ਅਕਾਲੀ ਦਲ ਵਿੱਚ ਉਸ ਵੇਲੇ ਇੱਕ ਤਰ੍ਹਾਂ ਦਾ ਐਨਵਾਇਰਮੈਂਟ ਬਣਿਆ ਹੋਇਆ ਸੀ, ਪਰ ਅੱਜ ਹੁਣ ਐਸ ਜਿਹੜੀਆਂ ਵਿਧਾਨ ਸਭਾ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ, ਜਿਸ ਵਿੱਚ ਅਕਾਲੀ ਦਲ ਦੀ ਵੱਡੀ ਹਾਰ ਹੋਈ ਆ, ਅਸੀਂ ਦੇਖ ਰਹੇ ਹਾਂ ਕਿ ਮਨਪ੍ਰੀਤ ਸਿੰਘ ਇਆਲੀ ਵਿੱਚ ਇੱਕ ਸਿਧਾਂਤਕ ਤਬਦੀਲੀ ਆਉਂਦੀ ਨਜ਼ਰ ਆ ਰਹੀ ਹੈਗੀ ਆ।
ਜੀ। ਹੂੰ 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 ਹੂੰ
ਸੋ ਮਨਪ੍ਰੀਤ ਸਿੰਘ ਇਆਲੀ ਪੰਥ ਵੱਲ ਮੁੜ ਰਹੇ ਆ, ਧਰਮ ਵੱਲ ਮੁੜ ਰਹੇ ਆ, ਅਕਾਲੀ ਦਲ ਦੇ ਜਿਹੜੇ ਅਸਲੀ ਸਿਧਾਂਤ ਸੀ ਉਹਨਾਂ ਵੱਲ ਜਿਹੜੇ ਮੁੜ ਰਹੇ ਹੈਗੇ ਆ।
ਜੀ। ਹੂੰ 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 ਹੂੰ
ਸੋ ਉਹਨਾਂ ਵੱਲੋਂ ਹੀ ਇਹ ਆਵਾਜ਼ ਉਠਾਏ ਜਾਣ ਤੋਂ ਬਾਅਦ, ਸੋ ਉਹ ਤੋਂ ਬਾਅਦ ਜਿਹੜਾ ਕੋਰ ਕਮੇਟੀ 'ਚ ਮਤਾ ਪਿਆ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਵੀ ਉਹਦੀ ਹਮਾਇਤ ਕਰੀ ਹੈ ਤੇ ਬੀਬੀ ਜਗੀਰ ਕੌਰ ਨੇ ਵੀ ਹਮਾਇਤ ਕਰੀ ਹੈਗੀ ਹੈ ਵੀ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਤੇ ਹੋਰ ਕਿਸਾਨਾਂ ਦੇ ਤੇ ਸਿੱਖਾਂ ਦੇ ਮਸਲਿਆਂ ਬਾਰੇ ਡਟ ਕੇ ਜਿਹੜਾ ਉਹ ਅੱਗੇ ਆਉਣਾ ਚਾਹੀਦਾ ਹੈਗਾ।
ਹੂੰ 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 ਜੀ। ਹੂੰ ਹੂੰ ਜੀ। ਹੂੰ
ਸੋ ਅਸੀਂ ਸਮਝਦੇ ਹਾਂ ਵੀ ਮਨਪ੍ਰੀਤ ਸਿੰਘ ਇਆਲੀ ਇੱਕ ਚੰਗੇ ਸਿਆਸਤਦਾਨ ਵਜੋਂ ਉੱਭਰ ਰਹੇ ਆ। ਉਹਨਾਂ ਨੇ ਬੜੇ ਸੰਕਟ ਦੇ ਸਮੇਂ, ਹਾਲਾਂਕਿ ਸੁਖਬੀਰ ਸਿੰਘ ਬਾਦਲ ਨਾਲ ਉਹਨਾਂ ਦੇ ਕੁਝ ਸਬੰਧ ਵੀ ਖਰਾਬ ਹੋਏ ਸੀ ਜਦੋਂ ਉਹਨਾਂ ਨੇ ਝੁੰਡਾ ਕਮੇਟੀ ਦੀਆਂ ਰਿਪੋਰਟਾਂ ਨੂੰ ਲਾਗੂ ਕਰਨ ਦੇ ਮਾਮਲੇ ਤੇ ਉਹਨਾਂ ਦਾ ਅਸਤੀਫਾ ਵੀ ਮੰਗ ਲਿਆ ਹੋਇਆ ਸੀ, ਪਰ ਇਸ ਦੇ ਬਾਵਜੂਦ ਵੀ ਨਾ ਤਾਂ ਉਹਨਾਂ ਨੇ ਪਾਰਟੀ ਛੱਡੀ ਹੈ।
ਜੀ ਜੀ। ਹੂੰ ਜੀ।
ਹੁਣ ਵੀ ਕਿਆਸ ਅਰਾਈਆਂ ਸੀ ਵੀ ਸ਼ਾਇਦ ਉਹ ਆਮ ਆਦਮੀ ਪਾਰਟੀ ਵਿੱਚ ਚਲੇ ਜਾਣ, ਪਰ ਸਾਨੂੰ ਲੱਗਦਾ ਵੀ ਹੁਣ ਉਹ ਆਮ ਆਦਮੀ ਪਾਰਟੀ ਵੱਲ ਰੁਖ ਨਹੀਂ ਕਰਨਗੇ।
ਹੂੰ ਹੂੰ
ਜਿਸ ਤਰ੍ਹਾਂ ਦੇ ਪੰਥਕ ਜਜ਼ਬੇ ਨੂੰ ਪ੍ਰਣਾ ਕੇ ਉਹ ਸਟੈਂਡ ਲੈ ਰਿਹਾ, ਹੋ ਸਕਦਾ ਵੀ ਉਹ ਪੈਰ ਗੱਡ ਕੇ ਖੜੇ ਰਹਿਣਗੇ ਔਰ ਅਕਾਲੀ ਦਲ ਨਾਲ ਹੀ ਖੜਨਗੇ।
ਹੂੰ ਹੂੰ ਹੂੰ
ਅਕਾਲੀ ਦਲ ਨੂੰ ਇਸ ਤਰ੍ਹਾਂ ਦੇ ਨੌਜਵਾਨ ਲੀਡਰਾਂ ਦੀ ਲੋੜ ਹੈਗੀ ਆ ਜਿਹੜੇ ਪੰਥ ਨੂੰ ਪ੍ਰਣਾਏ ਹੋਏ ਹੋਣ, ਜਿਨ੍ਹਾਂ ਲਈ ਗਿਣਤੀਆਂ ਮਿਣਤੀਆਂ ਜਿਹੜੀਆਂ ਹੈਗੀਆਂ ਨੇ ਵੀ ਸੀਟਾਂ ਦੀਆਂ ਗਿਣਤੀਆਂ ਮਿਣਤੀਆਂ ਨਾ ਸਾਹਮਣੇ ਆਉਣ, ਬਲਕਿ ਪੰਥ ਨਾਲ ਆਪਣੀ ਪ੍ਰਤੀਬੱਧਤਾ ਤੇ ਜਾਗਰਤੀ ਸਾਹਮਣੇ ਆਵੇ।
ਹੂੰ ਹੂੰ ਜੀ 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 ਜੀ। ਹੂੰ ਜੀ ਬਿਲਕੁਲ ਜੀ, ਤੇ ਕਿਤੇ ਨਾ ਕਿਤੇ ਜੇ ਕੋਈ ਇਸ ਤਰੀਕੇ ਦਾ ਚੰਗਾ ਕੰਮ ਕਰਦਾ ਹੈ ਤੇ ਉਹਦੀ ਸ਼ਲਾਘਾ ਕਰਨੀ ਜਿਹੜੀ ਬਣਦੀ ਹੈਗੀ ਆ। ਸਰਦਾਰ avtar singh ਜੀ, ਤੁਸੀਂ ਹੁਣੇ-ਹੁਣੇ ਥੋੜਾ ਜਿਹਾ ਹਿੰਟ ਦਿੱਤਾ ਕਿ ਥੋੜਾ ਜਿਹਾ ਜਿਹੜਾ ਸਤਰਕ ਹੋਣ ਦੀ ਲੋੜ ਹੈਗੀ ਆ, ਇਹ ਗੱਲ ਤੁਸੀਂ ਕਿਸ ਆਧਾਰ ਤੇ ਕੀ ਅਜੇ ਵੀ ਕੋਈ ਚਾਂਸਸ ਹੈਗੇ ਨੇ ਕਿ ਇੱਥੋਂ ਯੂ ਟਰਨ ਮਾਰਿਆ ਜਾ ਸਕਦਾ ਹੈ ਜਾਂ ਜਿਹੜਾ ਹੈਗਾ ਕਿ ਸਥਿਤੀ ਡਾਮਾਡੋਲ ਹੈਗੀ ਹੈ, ਇਹਨੂੰ ਕਿਵੇਂ ਦੇਖਦੇ ਹੋ, ਕੀ ਕਾਰਨ ਕੀ ਹੈ?
ਹਾਂਜੀ, ਸੋ ਜਿੱਥੇ ਅਸੀਂ ਅਕਾਲੀ ਦਲ ਦੇ ਸਮੁੱਚੇ ਮਤੇ ਦਾ ਸਵਾਗਤ ਕਰਦੇ ਹਾਂ, ਹਾਲੇ ਵੀ ਸਾਨੂੰ ਥੋੜਾ ਜਿਹਾ ਸ਼ੱਕ ਹੈ ਵੀ ਉਨੀ ਸਪਸ਼ਟਤਾ ਔਰ ਉਨੀ ਮਜ਼ਬੂਤੀ ਨਹੀਂ ਹੈ।
ਹੂੰ ਹੂੰ
ਸਾਨੂੰ ਹਾਲੇ ਵੀ ਲੱਗਦਾ ਹੈ, ਹਨਾ, ਵੀ ਹਾਲੇ ਵੀ ਡਾਵਾਂ ਡੋਲਤਾ ਦੇ ਕਿਤੇ ਨਾ ਕਿਤੇ ਅੰਸ਼ ਆ ਜਿਹੜੇ ਉਸ ਬਿਆਨ ਵਿੱਚੋਂ ਨਜ਼ਰ ਆ ਰਹੇ ਹੈਗੇ ਆ।
ਹੂੰ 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 ਹੂੰ
ਸੋ ਗੁਰੂ ਮਹਾਰਾਜ ਕਰੇ ਇਸ ਤਰ੍ਹਾਂ ਨਾ ਹੋਵੇ, ਸੋ ਸਾਡੇ ਜਿਹੜੇ ਸਾਡੇ ਸ਼ੰਕੇ ਆ ਉਹ ਗਲਤ ਸਾਬਤ ਹੋਣ।
ਜੀ ਜੀ। ਹੂੰ
ਪਰ ਅਸੀਂ ਇੱਥੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਨਿਖੇਧੀ ਨਹੀਂ ਕਰ ਰਹੇ, ਸਿਰਫ ਇੱਕ ਉਹਨਾਂ ਦੇ ਚੰਗੇ ਹਮਾਇਤੀ ਜਾਂ ਚੰਗੇ ਉਹਨਾਂ ਦੇ ਇੱਕ ਉਹ ਹੋਣ ਦੇ ਕਰਕੇ ਵੀ ਅਸੀਂ ਉਹਨਾਂ ਦਾ ਭਲਾ ਚਾਹੁੰਦੇ ਹਾਂ, ਇਸ ਕਰਕੇ ਅਗਰ ਅਸੀਂ ਕੌਸ਼ੀਅਸਲੀ ਜਿਹੜਾ ਇਹ ਬਿਆਨ ਦੇ ਰਹੇ ਹੈਗੇ ਆ ਵੀ ਹਾਂ, ਅਕਾਲੀ ਦਲ ਕਿਤੇ ਮੁੜ ਤੋਂ ਇੰਨਾ ਵੱਡਾ ਬਿਆਨ ਦੇ ਕੇ ਮੁੜ ਕੇ ਕਿਤੇ ਅਬਾਊਟ ਟਰਨ ਨਾ ਮਾਰ ਲਵੇ, ਤਾਂ ਕਿ ਸਿੱਖ ਪੰਥ ਦੀਆਂ ਜਿਹੜੀਆਂ ਭਾਵਨਾਵਾਂ ਮੁੜ ਕੇ ਜ਼ਖਮੀ ਹੋ ਜਾਣ।
ਹੂੰ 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 ਹੂੰ
ਸੋ ਉਹਦੇ ਬਿਆਨ ਵਿੱਚ ਅਕਾਲੀ ਦਲ ਨੂੰ ਤਾਂ ਹੁਣ ਸਿੱਧਾ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਮਤਾ, ਵੱਧ ਅਧਿਕਾਰਾਂ ਦੀਆਂ ਗੱਲਾਂ ਤੇ ਹੋਰ ਜਿਹੜੇ ਮਸਲੇ ਆ ਉਹ ਉਠਾ ਲੈਣੇ ਚਾਹੀਦੇ ਆ।
ਜੀ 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 ਜੀ। ਹੂੰ ਹੂੰ ਜੀ ਜੀ।
ਇਹ ਇੱਕ ਸਹੀ ਟਾਈਮ ਹੈ ਜਦੋਂ ਫੈਡਰਲਿਜ਼ਮ ਦੀ ਲੜਾਈ ਨੂੰ ਅਕਾਲੀ ਦਲ ਅੱਗੇ ਲੈ ਕੇ ਜਾਵੇ ਔਰ ਫੈਡਰਲਿਜ਼ਮ ਦਾ ਜਿਹੜਾ ਸਮੁੱਚਾ ਢਾਂਚਾ ਹੈ ਭਾਰਤ ਵਿੱਚ ਬਾਕੀ ਪਾਰਟੀਆਂ ਦੀ ਅਗਵਾਈ ਕਰਦਾ ਹੋਇਆ ਜਿਹੜਾ ਅਕਾਲੀ ਦਲ ਹੈ ਉਹ ਅੱਗੇ ਵਧੇ।
ਹੂੰ ਹੂੰ
ਸੋ ਅਸੀਂ ਉਹਨਾਂ ਦੀ ਨਿਖੇਧੀ ਨਹੀਂ ਕਰ ਰਹੇ, ਸਿਰਫ ਐਜ਼ ਏ ਕੌਸ਼ਨ ਜਿਹੜਾ ਇਹ ਕਰ ਰਹੇ ਹੈਗਾ ਵੀ ਕਿਤੇ ਇਹ ਨਾ ਹੋਵੇ ਵੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਜਿਹੜੀਆਂ ਅਕਾਲੀ ਦਲ ਦੀਆਂ ਸਲਾਹਕਾਰ ਬਣੀਆਂ ਹੋਈਆਂ ਨੇ ਉਹ ਮੁੜ ਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਭਾਰੂ ਹੋ ਜਾਣ ਤੇ ਅਕਾਲੀ ਦਲ ਇੰਨਾ ਵੱਡਾ ਸਟੈਂਡ ਲੈਣ ਤੋਂ ਬਾਅਦ ਵਾਪਸ ਮੁੜ ਜਾਵੇ।
ਜੀ ਜੀ।
ਸਾਨੂੰ ਇਸ ਗੱਲੋਂ ਡਰ ਲੱਗ ਰਿਹਾ ਹੈਗਾ।
ਹੂੰ
ਵੈਸੇ ਅਕਾਲੀ ਦਲ ਦਾ ਮਤਾ ਤੇ ਸਾਰੀ ਨੀਤੀ ਹੈ ਜਿਹੜੀ ਬਹੁਤ ਹੀ ਵਧੀਆ ਔਰ ਉਹਨਾਂ ਨੂੰ ਇਸੇ ਨੀਤੀ ਤੇ ਚੱਲਣਾ ਚਾਹੀਦਾ ਹੈ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਆਪਾਂ ਕਹੀਏ ਕਿ ਦੋ ਫੋਰਸਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਲੰਮੇ ਸਮੇਂ ਤੋਂ ਜਿਹੜੀਆਂ ਕੰਮ ਕਰ ਰਹੀਆਂ ਨੇ। ਇੱਕ ਫੋਰਸਸ ਤੇ ਇਹ ਨੇ ਜਿਹੜੀਆਂ ਫੈਡਰਲਿਜ਼ਮ ਦੀ ਗੱਲ ਕਰਦੀਆਂ ਨੇ। ਲੰਮੇ ਸਮੇਂ ਤੋਂ ਅਕਾਲੀ ਦਲ ਦਾ ਇਹ ਰਿਹਾ ਹੈਗਾ ਕਿ ਅਸੀਂ ਫੈਡਰਲ ਢਾਂਚੇ ਨੂੰ ਹੋਰ ਜ਼ਿਆਦਾ ਜਿਹੜਾ ਸੰਘੀ ਢਾਂਚਾ ਕਿ ਸਟੇਟਾਂ ਨੂੰ ਵੱਧ ਅਧਿਕਾਰ ਜਿਹੜੇ ਨੇ ਹੋਣੇ ਚਾਹੀਦੇ ਨੇ, ਉਸ ਨੂੰ ਲੈ ਕੇ ਅਕਾਲੀ ਦਲ ਦੀ ਜਿਹੜੀ ਲੜਾਈ ਹੈਗੀ ਹੈ ਲੰਮੇ ਸਮੇਂ ਤੋਂ ਜਿਹੜੀ ਆਪਾਂ ਨੂੰ ਪਤਾ ਕਿ ਜਾਰੀ ਹੈਗੀ ਹੈ। ਪਰ ਦੂਜੇ ਬੰਨੇ ਜੋ ਕੁਝ ਵਾਪਰਿਆ ਹੈਗਾ, ਜਿਸ ਤਰੀਕੇ ਦੇ ਕਾਨੂੰਨ ਲਿਆਏ ਜਾ ਰਹੇ ਆ, ਚਾਹੇ GST ਵਾਲਾ ਕਾਨੂੰਨ ਹੋਵੇ ਜਾਂ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਾਨੂੰਨ, ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦਾ ਚੱਲ ਰਿਹਾ ਹੈਗਾ, one nation one ration card ਦਾ ਕਈ ਕੁਝ ਜਿਹੜਾ ਚੱਲ ਰਿਹਾ ਹੈਗਾ, ਯੂਨੀਵਰਸਲ ਸਿਵਲ ਕੋਡ ਵਾਲਾ ਜਿਹੜਾ ਚੱਲ ਰਿਹਾ ਹੈਗਾ, ਇਹ ਸਾਰੇ ਕਿਤੇ ਨਾ ਕਿਤੇ ਜਿਹੜੇ ਨੇ ਅਧਿਕਾਰ ਜਿਹੜੇ ਨੇ ਫੈਡਰਲਿਜ਼ਮ ਦੇ ਉਲਟ ਸੈਂਟਰਲਾਈਜੇਸ਼ਨ ਵੱਲ ਜਾਂਦੇ ਨੇ ਕਿ ਕੇਂਦਰ ਦੇ ਹੱਥ ਪੂਰੇ ਅਧਿਕਾਰ ਹੁਣ, ਕੇਂਦਰ ਜੋ ਫੈਸਲੇ ਕਰੇ ਉਹਦੇ ਤੇ ਹੀ ਸਾਰਾ ਕੁਝ ਡਿਪੈਂਡ ਹੋਵੇ। ਤੇ ਕਿਤੇ ਨਾ ਕਿਤੇ ਇੱਥੇ ਜਿਵੇਂ ਸਰਦਾਰ avtar singh ਹੋਣਾ ਨੇ ਕਿਹਾ ਕਿ ਅਕਾਲੀ ਦਲ ਇਸ ਨੂੰ ਲੈ ਕੇ ਮੋਢੀ ਰਿਹਾ ਹੈਗਾ। ਜਿਨ੍ਹਾਂ ਸਮਿਆਂ ਦੇ ਵਿੱਚ ਇੰਦਰਾ ਗਾਂਧੀ ਦੇ ਵੱਲੋਂ ਐਮਰਜੈਂਸੀ ਲਾਈ ਜਾਂਦੀ ਸੀ, ਉਹਨਾਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਇੱਕ ਸਟੈਂਡ ਲਿਆ ਸੀ, ਅਕਾਲੀ ਦਲ ਉਹਨਾਂ ਸਮਿਆਂ ਦੇ ਵਿੱਚ ਡਟ ਕੇ ਖੜਿਆ ਸੀ ਤੇ ਦੁਬਾਰਾ ਜੇ ਆਪਣੇ ਉਸ ਸਟੈਂਡ ਦੇ ਉੱਤੇ ਜੇ ਆ ਜਾਂਦਾ ਹੈਗਾ ਤੇ ਕਿਤੇ ਨਾ ਕਿਤੇ ਇਸ ਦਾ ਫਾਇਦਾ ਜਿਹੜਾ ਹੈ ਸਾਰਿਆਂ ਨੂੰ ਹੋਵੇਗਾ। ਇਸ ਦਾ ਫਾਇਦਾ ਕੱਲਾ Punjab ਦੇ ਲੋਕਾਂ ਨੂੰ ਹੀ ਹੋਵੇਗਾ, ਬਾਹਰ ਵਾਲੇ ਜਿਹੜੇ ਹੈਗੇ ਨੇ ਜਾਂ Punjab ਤੋਂ ਬਾਹਰਲੇ ਜਿਹੜੇ ਬਾਕੀ ਦੇ ਸੂਬੇ ਹੈਗੇ ਨੇ ਉਹਨਾਂ ਨੂੰ ਵੀ ਇਸ ਦਾ ਜਿਹੜਾ ਫਾਇਦਾ ਹੋਏਗਾ। ਸਰਦਾਰ avtar singh ਜੀ, ਗੱਲ ਇੱਕ ਵਾਰੀ ਆਪਾਂ ਕਰ ਲੈਂਦੇ ਹਾਂ ਕਿ BJP ਨੇ ਸਾਹਮਣੇ ਆ ਕੇ ਕਿਹਾ ਕਿ ਅਸੀਂ ਗੱਠਜੋੜ ਨਹੀਂ ਕਰ ਰਹੇ, ਇਸ ਦੇ ਮਾਇਨੇ ਕੀ ਹਨ? ਕਿਉਂਕਿ ਜੇ ਅਸੀਂ ਥੋੜਾ ਜਿਹਾ ਪਿੱਛੇ ਚੱਲ ਜਾਂਦੇ ਆ ਤੇ ਜਦੋਂ BJP ਦੇ ਨਾਲ ਪਹਿਲੀ ਵਾਰੀ ਤੇ ਚਲੋ ਜਨਸੰਘ ਦੇ ਸਮੇਂ ਤੇ ਹੋਇਆ ਸੀ, ਪਰ ਜੇ ਆਪਾਂ 1997 ਦੀ ਗੱਲ ਕਰ ਲਈਏ ਉਦੋਂ ਇੱਕ ਕੋਈ ਕੰਡੀਸ਼ਨ ਨਹੀਂ ਸੀ ਰੱਖੀ ਗਈ, ਕੋਈ ਸ਼ਰਤਾਂ ਨਹੀਂ ਸੀ ਰੱਖੀਆਂ ਗਈਆਂ। ਸ਼ਾਇਦ ਬੰਦੀ ਸਿੰਘਾਂ ਵਾਲਾ ਮਸਲਾ ਉਦੋਂ ਰੱਖਿਆ ਜਾਂਦਾ ਤੇ ਹੁਣ ਤੱਕ ਸ਼ਾਇਦ ਹੱਲ ਹੋ ਗਿਆ ਹੁੰਦਾ, ਜਦੋਂ ਉਹਨਾਂ ਦੀ ਸਰਕਾਰ ਉਹਨਾਂ ਸਮਿਆਂ ਦੇ ਵਿੱਚ ਸੀ ਜਾਂ ਜਦੋਂ ਥੋੜਾ ਜਿਹਾ ਆਪਾਂ ਕਹੀਏ ਕਿ ਉਹ ਕਮਜ਼ੋਰ ਵਿਕਟ ਤੇ ਖੇਡ ਰਹੇ ਸੀ। ਹੁਣ ਤੇ BJP ਆਪਣੇ ਆਪ ਦੇ ਵਿੱਚ ਇੰਨੀ ਤਗੜੀ ਹੋ ਗਈ ਹੈ ਕਿ ਉਹ ਬਾਕੀਆਂ ਨੂੰ ਪੂਰਾ ਦਬਾ ਕੇ ਚੱਲ ਰਹੀ ਹੈ, ਜਿੰਨਾ ਜਿੰਨਾ ਵੀ ਆਪਣੇ ਪਾਰਟਨਰਸ ਦੇ ਨਾਲ ਉਹ ਕਰ ਰਹੀ ਹੈਗੀ ਹੈ ਉਹਨਾਂ ਤੋਂ ਵੱਧ ਸੀਟਾਂ ਲੈ ਰਹੀ ਹੈ, ਉਹਨਾਂ ਨੂੰ ਨੀਵਾਂ ਦਿਖਾ ਰਹੀ ਹੈ। ਕੀ ਕਹੋਗੇ ਕਿ BJP ਦੇ ਵੱਲੋਂ ਇਹ ਕਹਿਣਾ ਕਿ ਅਸੀਂ ਗੱਠਜੋੜ ਨਹੀਂ ਕਰ ਰਹੇ, ਇਹਦੇ ਸਿਧਾਂਤਕ ਪੱਖ ਤੇ ਪਹਿਲੂ ਤੇ ਕੀ ਹਨ?
ਹਾਂਜੀ, ਇਹਦੇ ਸਿਧਾਂਤਕ ਪੱਖ ਬਿਲਕੁਲ ਸਪਸ਼ਟ ਹੈ ਵੀ BJP ਨੂੰ ਆਪਣੀ ਹਿੰਦੂ ਕੌਮ ਦੇ ਹਿੱਤ ਪਿਆਰੇ ਨੇ, ਉਹਨਾਂ ਨੂੰ ਸਿੱਖ ਕੌਮ ਦੇ ਹਿੱਤ ਬਿਲਕੁਲ ਵੀ ਪਿਆਰੇ ਨਹੀਂ।
ਹੂੰ
ਅਕਾਲੀ ਦਲ ਨੇ ਜਿਸ ਥਾਂ ਤੋਂ ਰਾਹ ਛੱਡਿਆ ਸੀ, ਅਕਾਲੀ ਦਲ ਨੂੰ ਚਾਹੀਦਾ ਸੀ ਸਿੱਖਾਂ ਦੇ ਹਿੱਤਾਂ ਲਈ ਖੜਦਾ।
ਜੀ
ਅੱਜ ਤੁਸੀਂ ਦੇਖੋ ਵੀ ਇੰਨੇ ਸਾਲਾਂ ਦੇ ਰਿਸ਼ਤੇ ਨੂੰ ਜਦੋਂ ਅਕਾਲੀ ਦਲ ਨੇ ਆਪਣੀਆਂ ਕੌਮ ਦੀਆਂ ਤੇ ਆਪਣੇ ਧਰਮ ਦੀਆਂ ਮੰਗਾਂ ਉਠਾਈਆਂ ਤਾਂ ਭਾਜਪਾ ਨੇ ਇੱਕਦਮ ਨਾ ਕਰ ਦਿੱਤੀ, ਬਿਲਕੁਲ ਬੇਕਿਰਕੀ ਨਾਲ ਤੋੜ ਦਿੱਤਾ।
ਜੀ ਹੂੰ ਹੂੰ
It means ਉਹਨਾਂ ਲਈ ਆਪਣੇ ਹਿੰਦੂ ਕੌਮ ਦੇ ਹਿੱਤ ਪਿਆਰੇ ਆ।
ਜੀ ਜੀ
ਸੋ ਸਿੱਖਾਂ ਨੂੰ ਸਿੱਖਾਂ ਦੇ ਹਿੱਤ ਪਿਆਰੇ ਹੋਣੇ ਚਾਹੀਦੇ ਆ।
ਹੂੰ
ਇਹ ਜਿਹੜੀਆਂ ਇੱਕ ਲਕੀਰਾਂ ਨੇ ਉਹ ਸਪਸ਼ਟ ਖਿੱਚੀਆਂ ਜਿਹੜੀਆਂ ਜਾਣੀਆਂ ਚਾਹੀਦੀਆਂ ਨੇ।
ਜੀ ਜੀ
ਸੋ ਜਿਸ ਤਰ੍ਹਾਂ ਵੀ BJP ਨੇ ਤੋੜ ਕੇ ਜਵਾਬ ਦੇ ਦਿੱਤਾ, ਅਕਾਲੀ ਦਲ ਨੂੰ ਵੀ ਇਸ ਤਰ੍ਹਾਂ ਤੋੜ ਕੇ ਜਵਾਬ ਦੇਣਾ ਚਾਹੀਦਾ। ਅਸੀਂ ਪਹਿਲੇ ਸਵਾਲ ਦੇ ਜਵਾਬ 'ਚ ਜਿਹੜੀ ਡਾਵਾਂ ਡੋਲਤਾ ਦੇਖ ਰਹੇ ਸੀ ਨਾ, ਸੋ ਇਹ ਸੀ ਵੀ ਜਿਸ ਤਰ੍ਹਾਂ BJP ਆਪਣੀ ਕੌਮ ਦੇ ਹਿੱਤਾਂ ਲਈ ਡਟ ਕੇ ਖੜੀ ਆ, ਵੀ ਉਹਨਾਂ ਨੇ ਸਮਝੌਤਾ ਕਰਨ ਨੂੰ, ਹਾਲਾਂਕਿ ਪਤਾ ਹੈ ਵੀ ਉਹਨਾਂ ਨੇ ਕੋਈ ਸੀਟ ਨਹੀਂ ਜਿੱਤਣੀ, ਪਰ ਇਹਦੇ ਬਾਵਜੂਦ ਵੀ ਉਹ ਕਹਿ ਰਹੇ ਆ ਵੀ ਅਸੀਂ ਗੱਠਜੋੜ ਨਹੀਂ ਕਰਾਂਗੇ।
ਹੂੰ ਜੀ ਜੀ ਹੂੰ ਜੀ ਜੀ
ਸੋ ਆਪਣਾ ਉਹ ਇੱਕ ਸਿਆਸੀ ਸੈਕਰੀਫਾਈਸ ਕਰ ਰਹੇ ਆ। ਸੋ ਅਕਾਲੀ ਦਲ ਨੂੰ ਵੀ ਸਿਆਸੀ ਸੈਕਰੀਫਾਈਸ ਆ ਜਿਹੜਾ ਉਹ ਕਰਨਾ ਚਾਹੀਦਾ ਵੀ ਸਾਨੂੰ ਸੀਟਾਂ ਦੀ ਜਾਂ ਗਿਣਤੀਆਂ ਮਿਣਤੀਆਂ ਦੀ ਕੋਈ ਲੋੜ ਨਹੀਂ ਹੈਗੀ, ਹੈ ਨਾ।
ਹੂੰ ਹੂੰ ਹੂੰ
ਸੋ ਅਕਾਲੀ ਦਲ ਨੂੰ ਸਿੱਖਾਂ ਦੇ ਹਿੱਤ ਵਿੱਚ, ਧਰਮ ਦੇ ਹਿੱਤ ਵਿੱਚ ਤੇ ਕੌਮ ਦੇ ਹਿੱਤ ਵਿੱਚ ਆਉਣਾ ਪਵੇਗਾ।
ਹੂੰ ਹੂੰ ਜੀ।
ਬੇਸ਼ੱਕ ਇਹਨਾਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਨੂੰ ਕੋਈ ਬਹੁਤਾ ਫਾਇਦਾ ਨਾ ਹੋਵੇ, ਪਰ 3 ਸਾਲਾਂ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ, ਉਹਦੇ ਵਿੱਚ ਅਕਾਲੀ ਦਲ ਇੱਕ ਮਜ਼ਬੂਤ ਪਾਰਟੀ ਦੇ ਤੌਰ ਤੇ ਉੱਭਰ ਸਕਦਾ, ਜੇ ਉਹ ਸਿੱਖਾਂ ਦਾ ਵਿਸ਼ਵਾਸ ਆ ਜਿਹੜਾ ਹਾਸਲ ਕਰ ਲਵੇ।
ਹੂੰ ਜੀ
ਪਰ ਫਿਰ ਅਸੀਂ ਇੱਥੇ ਕੌਸ਼ਨ ਕਰਦੇ ਹਾਂ ਵੀ ਜੇ ਸੱਤਾ ਹਾਸਲ ਕਰ ਲੈਣ ਤੋਂ ਬਾਅਦ ਕਿਤੇ ਉਹ ਉਸੇ ਰਸਤੇ ਨਾ ਚੱਲ ਪਵੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੇ ਰਾਜ ਵਿੱਚ ਹੁੰਦੀਆਂ ਰਹਿਣ, ਸਿਰਸੇ ਵਾਲੇ ਸਾਧ ਤੇ ਗੁਰੂ ਡੰਮ ਆ ਜਿਹੜਾ ਉਹ ਉਹਨਾਂ ਦੇ ਰਾਜ ਵਿੱਚ ਵੱਧਦਾ ਰਹੇ, ਤੇ ਜਿਹੜੇ ਸਿੱਖਾਂ ਦੇ ਕਾਤਲ ਪੁਲਿਸ ਅਫਸਰ ਆ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਉਹਨਾਂ ਨਾਲ ਜਿਹੜੀਆਂ ਸ਼ਾਮਾਂ ਸਾਂਝੀਆਂ ਕੀਤੀਆਂ ਜਾਣ।
ਜੀ ਜੀ। ਹੂੰ ਬਿਲਕੁਲ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਨਾ ਹੋਵੇ। ਜੇ ਹੁਣ ਕੌਮ ਵੱਲ ਮੁੜੇ ਹੋ ਤਾਂ ਕੌਮ ਦੇ ਬਣ ਕੇ ਰਹੋ, ਕੌਮ ਤੁਹਾਨੂੰ ਮੁੜ ਕੇ ਹੱਥਾਂ ਤੇ ਚੱਕ ਲਵੇਗੀ।
ਹੂੰ ਹੂੰ
ਪਰ ਇਹ ਹੈਗਾ ਵੀ ਤੁਸੀਂ ਕੌਮ ਦੇ ਬਣਦੇ ਆ ਕਿ ਨਹੀਂ ਬਣਦੇ।
ਜੀ ਜੀ।
ਸੋ ਭਾਜਪਾ ਆਪਣੀ ਕੌਮ ਦੀ ਬਣੀ ਆ।
ਹੂੰ
ਸੋ ਭਾਜਪਾ ਨੂੰ ਸਿਆਸਤ ਨਾਲ ਕੋਈ ਸੰਬੰਧ ਨਹੀਂ, ਉਹਨੂੰ ਆਪਣੀ ਕੌਮ ਦੇ ਹਿੱਤਾਂ ਨਾਲ ਸੰਬੰਧ ਹੈ।
ਹੂੰ ਹੂੰ ਜੀ ਜੀ।
ਇਸੇ ਕਰਕੇ ਅਕਾਲੀ ਦਲ ਨੂੰ ਵੀ ਚਾਹੀਦਾ ਵੀ ਉਹ ਆਪਣੀ ਕੌਮ ਦੇ ਹਿੱਤਾਂ ਨਾਲ ਜੁੜੇ, ਭਾਜਪਾ ਤੋਂ ਸਬਕ ਲਵੇ ਵੀ ਸਾਡੇ ਲਈ ਕੌਮ ਦੇ ਹਿੱਤ ਜ਼ਰੂਰੀ ਆ, ਸਿਆਸਤ ਜ਼ਰੂਰੀ ਨਹੀਂ।
ਹੂੰ ਜੀ ਜੀ। ਹੂੰ
ਸੀਟਾਂ ਆਉਣ ਜਾਂ ਨਾ ਆਉਣ ਵੱਖਰੀ ਗੱਲ ਹੈਗੀ ਆ, ਪਰ ਅਸੀਂ ਆਪਣੀ ਕੌਮ ਲਈ ਡਟ ਕੇ ਖੜਨਾ ਹੈ।
ਜੀ। ਹੂੰ ਹੂੰ ਬਿਲਕੁਲ ਜੀ, ਕਿਤੇ ਨਾ ਕਿਤੇ ਦੁਬਾਰਾ ਰੂਟ ਵੱਲ ਮੁੜਨਾ ਪਵੇਗਾ, ਕਿਤੇ ਨਾ ਕਿਤੇ ਜਿਹੜੇ ਗਰਾਊਂਡ ਦੇ ਮਸਲੇ ਨੇ ਉਹ ਦੁਬਾਰਾ ਜਿਹੜੇ ਨੇ ਚੁੱਕਣੇ ਪੈਣਗੇ। ਜਿਵੇਂ ਕਿ ਸਰਦਾਰ avtar singh ਉਹਨਾਂ ਨੇ ਪਹਿਲਾਂ ਕਿਹਾ ਕਿ ਅਨੰਦਪੁਰ ਸਾਹਿਬ ਦੇ ਮਤੇ ਵੱਲ ਜੇ ਕਿਤੇ ਮੁੜ ਜਾਂਦੇ ਹੈਗੇ ਆ ਤੇ ਕਿਤੇ ਨਾ ਕਿਤੇ ਕੌਮ ਜਿਹੜੀ ਹੈ।